ਤੁਹਾਡੇ ਘਰ ਦੇ ਵਿੱਚ ਕਿਸੇ ਵੀ ਕਾਰਨ ਕਰਕੇ ਕੋਈ ਮਸਲਾ ਹੋਵੇ, ਇਹਦੀ ਨਾ ਫੈਮਿਲੀ ਕਾਉਂਸਲਿੰਗ ਹੁੰਦੀ ਹੈ, ਇਹਨੂੰ ਫੈਮਿਲੀ ਕਾਉਂਸਲਿੰਗ ਕਹਿੰਦੇ ਆ। ਇੱਥੇ ਸੱਸ ਜੀ ਬੈਠੇ ਆ, ਇੱਥੇ ਨੂੰਹ ਜੀ ਬੈਠੇ ਆ, ਇੱਥੇ ਨੂੰਹ ਦਾ ਘਰ ਉਹਦਾ ਮੁੰਡਾ, ਇੱਥੇ ਹਸਬੈਂਡ, ਸਾਰੀ ਫੈਮਿਲੀ ਬਹਿੰਦੀ ਹੈ। ਫਿਰ ਉਹ ਆਪਣੇ ਆਪਣੇ ਟਾਸਕ ਲਿਖ ਕੇ ਦਿੰਦੇ ਆ ਵੀ ਮੇਰੀ ਸੱਸ ਮੈਨੂੰ ਇੱਦਾਂ ਕਹਿੰਦੀ ਹੈ, ਨੂੰਹ ਮੈਨੂੰ ਇੱਦਾਂ ਕਹਿੰਦੀ ਹੈ, ਜਵਾਈ ਮੈਨੂੰ ਜਾਂ ਪੁੱਤ ਮੈਨੂੰ ਇੱਦਾਂ ਕਹਿੰਦਾ। ਮੈਂ ਗਰੰਟੀ ਦਿੰਦਾ, ਛੋਟੀਆਂ ਛੋਟੀਆਂ ਗੱਲਾਂ ਨੇ, ਕੁਛ ਵੀ ਨਹੀਂ ਮਾੜੀ ਗੱਲ। ਪਰ ਕਈ ਸੱਸਾਂ ਨੂੰ ਆਦਤ ਪਤਾ ਕੀ ਹੈ, ਜੇ ਨੂੰਹ ਰਸੋਈ 'ਚ ਚਲੇ ਗਈ, ਜਾ ਕੇ ਭਾਂਡਿਆਂ ਦੇ ਵਿੱਚ ਪੰਗੇ ਲਈ ਜਾਣੇ ਆ, ਚੀਜ਼ਾਂ ਹਿਲਾਈ ਜਾਣੀਆਂ ਨੇ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ। ਕੋਈ ਚੀਜ਼ ਉਹਨੇ ਕਰੀ, ਉਹਨੂੰ ਐਪਰੀਸ਼ੀਏਟ ਨਹੀਂ ਕਰਨਾ। ਨੂੰਹ ਦੀ ਕਿਸੇ ਗੱਲ ਨੂੰ ਐਪਰੀਸ਼ੀਏਟ ਨਹੀਂ ਕਰਨਾ। ਹਾਂ ਧੀਏ, ਤੂੰ ਬਹੁਤ ਚੰਗਾ ਕੰਮ ਕੀਤਾ, ਤੂੰ ਬਹੁਤ ਵਧੀਆ, ਤੂੰ this and that ਹੈ। ਉੱਪਰ ਤੇ ਨੂੰਹ ਰਾਣੀ ਵੀ ਕੀ ਸੋਚ ਕੇ ਆਉਂਦੀ ਹੈ ਜਦੋਂ ਵਿਆਹ ਕਰਾ ਕੇ ਆਉਂਦੀ ਹੈ ਵੀ ਮੈਂ ਪਤਾ ਨਹੀਂ ਕਿਹੜੇ ਪਰੀਆਂ ਦੇ ਦੇਸ਼ ਚਲੀ ਜਾਣਾ ਹੁਣ। ਭਾਈ, ਕੋਈ ਪਰੀਆਂ ਦਾ ਦੇਸ਼ ਨਹੀਂ, ਸਿਰਫ ਫਿਲਮਾਂ ਦੇ ਵਿੱਚ, ਸਟੋਰੀਜ਼ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ, ਰਿਐਲਿਟੀ 'ਚ ਇਹ ਚੀਜ਼ਾਂ ਨਹੀਂ ਹੈਗੀਆਂ, ਠੀਕ ਹੈ ਨਾ? ਸੋ ਆਪਣੀ ਫੈਮਿਲੀ ਕਾਉਂਸਲਿੰਗ ਕਰਾਓ, ਕਿਉਂਕਿ ਪਰਸਨਲ ਇਸ਼ੂਜ਼ ਨੇ ਤਾਂ ਪਰਸਨਲੀ ਹੈਂਡਲ ਕਰਾਂਗੇ ਤੇ ਇੱਕ ਦੋ ਸੈਸ਼ਨ 'ਚ ਬਿਲਕੁਲ ਠੀਕ ਹੋ ਜਾਣਗੇ।